ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਹੈਗੀ ਆ ਭੱਠ ਵਾਲੇ ਬਿਸਕੁਟ ਬਣਾਉਣ ਦੀ, ਕਿਉਂਕਿ ਆਮ ਤਾਂ ਆਪਾਂ ਸੌਣ ਭਾਦੋ 'ਚ ਬਿਸਕੁਟ ਪੀਪੇ ਵਾਲੇ ਭੱਠ ਵਾਲੇ ਉੱਥੇ ਹੀ ਬਣਵਾਉਂਦੇ ਹੁੰਦੇ ਆ, ਪਰ ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ। ਓਵਨ ਵਿੱਚ ਵੀ ਬਣ ਜਾਂਦੇ ਆ, ਉਹ ਵੀ ਵਿੱਚ ਓਵਨ ਦੇ ਮੈਂ ਬਣਾਏ ਆ, ਬਣਾ ਕੇ ਮੈਂ ਅੱਡੀ ਦਿਖਾਤੇ। ਉਹ ਤਾਂ ਜਿਹੜੇ ਮੈਂ ਕੜਾਹੀ 'ਚ ਬਣਾਏ ਆ ਭੱਠ ਵਾਲੇ ਬਿਸਕੁਟ, ਬਹੁਤ ਹੀ ਆਸਾਨ ਜਿਹਾ ਤਰੀਕਾ। ਆਜੋ ਤੁਹਾਨੂੰ ਦਿਖਾਈਏ। ਜੇ ਤਰੀਕਾ ਵਧੀਆ ਲੱਗਿਆ ਤਾਂ ਗਾਂਹ ਸ਼ੇਅਰ ਜ਼ਰੂਰ ਕਰਿਓ। ਅੱਜ ਤੁਹਾਨੂੰ ਅੱਜ ਦਿਖਾਈਏ ਆਪਾਂ ਕੜਾਹੀ ਵਿੱਚ ਭੱਠ ਵਾਲੇ ਬਿਸਕੁਟ ਕਿਵੇਂ ਬਣਾ ਸਕਦੇ ਹਾਂ। ਹਾਂਜੀ, ਬਿਸਕੁਟ ਬਣਾਉਣ ਲਈ ਆਪਾਂ ਨੂੰ ਕੀ ਚਾਹੀਦਾ ਭੱਠ ਵਾਲੇ, ਤੁਹਾਨੂੰ ਦੱਸਦੇ ਆਪਾਂ। ਉਹਦੇ ਲਈ ਆਪਾਂ ਚਾਹੀਦੀ ਹੈ ਅੱਧੀ ਕੌਲੀ ਸ਼ੱਕਰ, ਇੱਕ ਕੌਲੀ ਆਟਾ, ਇੱਕ ਬੋਇਲ ਬੇਕਿੰਗ ਪਾਊਡਰ ਚਾਹੀਦਾ ਆਪਾਂ ਨੂੰ। ਇਹ ਆਪਾਂ ਨੂੰ ਚਾਹੀਦਾ ਬੇਕਿੰਗ ਪਾਊਡਰ ਆਪਾਂ ਨੂੰ ਚਾਹੀਦਾ ਹੈ, ਆਪਾਂ ਦੱਸਣ ਲੱਗੇ ਇੱਕ ਛੋਟਾ ਚਮਚ, ਛੋਟਾ ਚਮਚ ਨਾ ਕਿ ਬੇਕਿੰਗ ਪਾਊਡਰ ਦਾ ਆਪਾਂ ਪਾਉਣਾ ਹੈ, ਠੀਕ ਹੈ ਕਿ ਨਹੀਂ? ਤੇ ਅੱਧੀ ਕੌਲੀ ਆਪਾਂ ਨੂੰ ਸ਼ੱਕਰ ਚਾਹੀਦੀ ਸੀ, ਇੱਕ ਕੌਲੀ ਆਪਾਂ ਨੂੰ ਚਾਹੀਦੇ ਆ ਹਨਾ ਆਟਾ, ਉਹ ਵੀ ਤੁਹਾਨੂੰ ਦੱਸਤਾ। ਦੋ ਚਮਚ ਆਪਾਂ ਨੂੰ ਘਿਓ ਚਾਹੀਦੇ ਆ। ਤੁਸੀਂ ਦੇਸੀ ਘਿਓ ਹੈਗਾ ਦੇਸੀ ਘਿਓ ਯੂਜ਼ ਕਰ ਸਕਦੇ ਹੋ, ਜੇ ਤੁਹਾਡੇ ਕੋਲ ਡਾਲਡਾ ਹੈਗਾ ਤੁਸੀਂ ਡਾਲਡਾ ਯੂਜ਼ ਕਰ ਸਕਦੇ ਹੋ। ਤੇ ਅੱਧਾ ਕੱਪ ਆਪਾਂ ਨੂੰ ਚਾਹੀਦਾ ਰੂਮ ਟੈਂਪਰੇਚਰ ਤੇ ਦੁੱਧ, ਨਾਰਮਲੀ ਦੁੱਧ ਚਾਹੀਦਾ ਆਪਾਂ ਨੂੰ ਅੱਧਾ ਕੱਪ ਹੀ ਹਨਾ। ਆਜੋ ਆਪਾਂ ਕਰੀਏ। ਪਹਿਲਾਂ ਆਪਾਂ ਕੀ ਕਰਨਾ, ਦੋ ਚਮਚ ਘਿਓ ਲੈਣਾ। ਤੁਸੀਂ ਡਾਲਡਾ ਹੈਗਾ ਡਾਲਡਾ ਪਾ ਸਕਦੇ ਹੋ, ਦੇਸੀ ਹੈਗਾ ਦੇਸੀ ਪਾ ਸਕਦੇ ਹੋ। ਦੋ ਚਮਚ ਲੈਣਾ, ਜ਼ਿਆਦਾ ਨਹੀਂ ਲੈਣਾ। ਪੂਰੇ ਦੋ ਚਮਚ ਲੈ ਲਿਆ। ਹੁਣ ਇਹਦੇ ਵਿੱਚ ਆਪਾਂ ਕੀ ਕਰਨਾ, ਅੱਧੀ ਕੌਲੀ ਜਿਹੜੀ ਸ਼ੱਕਰ ਦੀ ਵਿੱਚ ਪਾ ਕੇ ਇਹਨੂੰ ਮਿਕਸ ਕਰ ਲੈਣਾ ਸਵਾਰ ਕੇ, ਸਵਾਰ ਕੇ ਮਿਕਸ ਕਰ ਲੈਣਾ ਪਹਿਲਾਂ ਇਹਦੇ ਵਿੱਚ ਚਮਚੇ ਨਾਲ ਹੀ। ਹਾਂਜੀ, ਇਹਨੂੰ ਆਪਾਂ ਬਿਲਕੁਲ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਜਮਾ ਹਨਾ ਮਿਕਸ ਕਰ ਲਿਆ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਇੱਕ ਕੌਲੀ ਆਟਾ ਪਾਉਣਾ ਤੇ ਆਪਾਂ ਅੱਧਾ ਚਮਚਾ ਬੇਕਿੰਗ ਪਾਊਡਰ ਪਾਉਣਾ। ਹਾਂਜੀ, ਇੱਕ ਚਮਚਾ ਕਿਹਾ ਸੀ, ਫਿਰ ਆਪਾਂ ਥੋੜ੍ਹਾ ਹੀ ਪਾਉਂਦੇ ਬੇਕਿੰਗ ਪਾਊਡਰ। ਤੇ ਸਾਰੀਆਂ ਚੀਜ਼ਾਂ ਨੂੰ ਅੱਧਾ ਕੱਪ ਦੁੱਧ ਪਾ ਕੇ ਆਪਾਂ ਮਿਕਸ ਕਰ ਲੈਣਾ। ਹੁਣ ਆਪਣੇ ਕੋਲ ਅੱਧਾ ਕੱਪ ਦੁੱਧ ਮਿਕਸ ਕਰਕੇ ਇਹਦਾ ਵਧੀਆ ਡੋ ਤਿਆਰ ਕਰ ਲੈਣਾ। ਸਵਾਰ ਕੇ ਪਹਿਲਾਂ ਕਰ ਲਈਏ। ਆਪਣਾ ਦੁੱਧ ਅੱਧੇ ਕੱਪ ਤੋਂ ਵੀ ਘੱਟ ਹੀ ਪਿਆ ਏ, ਇਸ ਤਰ੍ਹਾਂ ਆਪਾਂ ਇਹਦਾ ਡੋ ਤਿਆਰ ਕਰ ਲੈਣਾ ਵਧੀਆ ਜਿਹਾ, ਠੀਕ ਆ। ਜਦ ਤੱਕ ਸੈੱਟ ਹੁੰਦਾ ਆਪਾਂ ਦੱਸਦੇ ਪੰਜ ਸੱਤ ਮਿੰਟ। ਇੱਧਰ ਆਪਾਂ ਹੁਣ ਕੜਾਹੀ ਤੱਤੀ ਧਰ ਦਈਏ। ਹਾਂਜੀ, ਆਪਾਂ ਇੱਧਰ ਕੜਾਹੀ ਤੱਤੀ ਧਰਤੀ ਆ, ਪਾਣੀ ਜਿਹਾ ਮਾੜਾ ਸੁੱਕ ਜਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ।
ਹਾਂਜੀ, ਤੇ ਕੜਾਹੀ ਆਪਣੀ ਗਰਮ ਹੋ ਗਈ, ਆਪਾਂ ਇਹਦੇ ਵਿੱਚ ਕੌਲੀ ਨੂਣ ਦੀ ਪਾ ਦੇਣੀ ਆ। ਜਦ ਤੱਕ ਆਪਣਾ ਨੂਣ ਗਰਮ ਹੁੰਦਾ ਹੈ, ਆਪਾਂ ਇੱਧਰ ਬਿਸਕੁਟ ਬਣਾ ਲਈਏ। ਹਾਂਜੀ, ਪਹਿਲਾਂ ਮੈਂ ਇੱਦਾਂ ਬਿਸਕੁਟ ਇੱਕ ਬਣਾਇਆ ਏ ਆਟੇ ਦਾ ਹੀ। ਤੁਸੀਂ ਜਿੱਦਾਂ ਮਰਜ਼ੀ ਹੈ ਨਾ ਲੰਮੇ ਬਣਾ ਸਕਦੇ, ਗੋਲ ਬਣਾ ਸਕਦੇ, ਜਿਹੜਾ ਮਰਜ਼ੀ ਤੁਸੀਂ ਸਾਈਜ਼ ਬਣਾ ਸਕਦੇ ਹੋ। ਮੈਂ ਥੋੜ੍ਹਾ ਲੰਮਾ ਸਾਈਜ਼ ਬਣਾਉਂਦੀ ਹਾਂ। ਇੱਦਾਂ ਪਾ ਕੇ ਥੋੜ੍ਹੇ ਜਿਹੇ ਵਧਾ ਕੇ ਤੇ ਉੱਤੇ ਆਪਾਂ ਆਹ ਚਮਚੇ ਦੇ ਨਾਲ ਹੈ ਨਾ ਡਿਜ਼ਾਈਨ ਬਣਾ ਦੇਣੇ ਬਰੀਕ ਬਰੀਕ ਇੱਦਾਂ ਸਾਰੇ ਤੇ। ਇੱਦਾਂ ਆਪਾਂ ਸਾਰੇ ਬਿਸਕੁਟ ਪਹਿਲਾਂ ਬਣਾ ਲਾਂਗੇ। ਹਾਂਜੀ, ਇਸ ਤੋਂ ਆਪਾਂ ਬਿਸਕੁਟ ਬਣਾ ਲਏ ਆ ਤੇ ਹੁਣ ਆਪਾਂ ਆਪਣਾ ਉਹਦਾ ਨੂਨ ਤੱਤਾ ਹੋ ਗਿਆ ਆਪਾਂ। ਹਾਂਜੀ, ਤੇ ਨੂਨ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਲੇਟ ਇਸ ਤਰ੍ਹਾਂ ਰੱਖ ਦੇਣੀ, ਉੱਤੋਂ ਪਾ ਦੇਣੇ ਢੱਕ। ਹਾਂਜੀ, ਉੱਤੋਂ ਆਪਾਂ ਹੁਣ ਥਾਲ ਦੇ ਨਾਲ ਢੱਕ ਦੇਣੇ ਆ ਇਹ, ਤੇ ਗੈਸ ਆਪਾਂ ਸਲੋ ਕਰ ਦੇਣਾ ਥੋੜ੍ਹਾ ਜਿਹਾ, ਤੇ ਆਪਾਂ ਪੰਜ ਤੋਂ ਦਸ ਮਿੰਟ ਆਪਾਂ ਇੱਦਾਂ ਹੀ ਰੱਖਣੇ ਇਹਨਾਂ ਨੂੰ। ਹਾਂਜੀ, ਵਿੱਚ ਵਿੱਚ ਦੀ ਆਪਾਂ ਦੇਖਦੇ ਰਹਿਣਾ ਇਹਨਾਂ ਨੂੰ, ਤੇ ਮੈਂ ਆ ਦੇਖੋ ਇੱਦਾਂ ਹਿਲਾਉਂਦੇ ਰਹਿਣਾ। ਦੇਖੋ ਹਿੱਲੀ ਜਾਂਦੇ ਆ, ਕੱਚੇ ਆ, ਦੇਖੋ ਪੱਕੀ ਜਾਂਦੇ ਬਿਸਕੁਟ, ਕੜਕੜ ਹੋਣ ਲੱਗ ਗਈ ਬਿਸਕੁਟਾਂ ਦੀ। ਲਓ ਪੂਰੇ ਵਧੀਆ ਸਵਾਰ ਕੇ ਆ ਦੇਖੋ ਥੱਲੇ ਬਣ ਚੱਲੇ। ਵਿੱਚ ਵਿੱਚ ਦੀ ਆਪਾਂ ਦੇਖ ਲੈਣਾ, ਢੱਕ ਦੇਣਾ ਹੋਰ ਘੱਟੋ ਘੱਟ ਪੰਜ ਦਸ ਮਿੰਟ ਸਵਾਰ ਕੇ ਬਣ ਜਾਣਗੇ ਇੱਕ ਪਾਸਾ, ਫਿਰ ਦੂਜਾ ਪਾਸਾ ਪਕਾ ਲਾ। ਹਾਂਜੀ, ਪਹਿਲਾਂ ਵਿੱਚ ਦੀ ਆਪਾਂ ਦੋ ਤਿੰਨ ਵਾਰੀ ਹਿਲਾਤੇ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ ਕੱਢ ਕੇ। ਇੱਕ ਤਾਂ ਗਰਮ ਹੋ ਜਾਂਦਾ ਥਾਲ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਚੁੱਕੇ ਆ। ਹਿਲਾ ਲਏ ਸੀ ਮੈਂ ਵਿੱਚ ਦੀ, ਦੇਖੋ ਕਿਵੇਂ ਖੜਕਦੇ ਆ, ਦੇਖੋ ਕਿਵੇਂ ਖੜਕਦੇ ਬਿਸਕੁਟ, ਤੱਤੇ ਆ। ਤੇ ਚਲੋ ਆਪਾਂ ਇਹਨੂੰ ਕੱਢ ਲਈਏ ਬਾਹਰ ਪਹਿਲਾਂ ਕੜਾਹੀ ਚੋਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਿਸਕੁਟ ਬਣ ਕੇ ਬਿਲਕੁਲ ਤਿਆਰ ਆ। ਦੇਖੋ ਘਰ ਵਿੱਚ ਕਿਵੇਂ ਕੜਕਦੇ ਆ, ਤੋੜ ਕੇ ਵੀ ਦਿਖਾਉਂਦੇ ਆ। ਦੇਖੋ ਇੱਕ ਮਿੰਟ, ਆ ਦੇਖੋ ਹੱਥ ਨਾਲ ਤੋੜਿਆ, ਹੱਥ 'ਚ ਮੇਰੇ ਕੈਮਰਾ।
ਹੂੰ ਹਲਕੇ ਖੜ ਕੇ ਬਹੁਤ ਹੀ ਬਿਸਕੁਟ ਵਧੀਆ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਇੱਦਾਂ ਆਪਾਂ ਭੱਠ ਵਾਲੇ ਬਿਸਕੁਟ ਘਰ ਵਿੱਚ ਬਣਾ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਦੇਖੋ ਕਿਵੇਂ ਕੜਕਵੇਂ ਕੜਕਵੇਂ ਬਣੇ ਆ। ਇਸੇ ਤੇ ਆਪਾਂ ਥੋੜ੍ਹੇ ਡਿਜ਼ਾਈਨ ਹੋਰ ਪਾ ਕੇ ਇੱਕ ਦੋ ਬਿਸਕੁਟ ਇੱਦਾਂ ਦੇ ਬਣਵਾ ਲਏ ਸੀ। ਇਹ ਆਪਾਂ ਥੋੜ੍ਹੇ ਲੰਮੇ ਡਿਜ਼ਾਈਨ 'ਚ ਬਣਾ ਲਏ ਤੇ ਇਹ ਆਪਾਂ ਓਵਨ 'ਚ ਬਣਾਏ ਆ। ਥੋੜ੍ਹਾ ਆਟੇ ਆਪਾਂ ਓਵਨ 'ਚ ਬਣਾ ਲਏ। ਓਵਨ 'ਚ ਜ਼ਿਆਦਾ ਪ੍ਰੀ ਹੀਟ 'ਤੇ ਵਧੀਆ ਬਣ ਜਾਂਦੇ ਆ। ਇੱਦਾਂ ਦੇ ਆਪਾਂ ਆਹ ਆਪਾਂ ਕੜਾਹੀ 'ਚ ਬਣਾਏ ਆ। ਕੜਾਹੀ ਵਾਲੇ ਮੈਨੂੰ ਜ਼ਿਆਦਾ ਵਧੀਆ ਲੱਗੇ ਆ। ਹਾਂਜੀ, ਤੁਸੀਂ ਇਸ ਤਰ੍ਹਾਂ ਘਰ ਵਿੱਚ ਨਾ ਕੜਾਹੀ ਵਿੱਚ ਬਿਸਕੁਟ ਬਣਾ ਸਕਦੇ ਹੋ ਭੱਠ ਵਾਲੇ, ਬਹੁਤ ਹੀ ਆਰਾਮਦਾਰ ਨਾਲ ਆਰਾਮਦਾਈ ਨਾਲ ਬਣ ਜਾਂਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ ਬਲੌਗ ਦੇ ਵਿੱਚ। Bye bye.